ਗੇਟਾਂ ਨੂੰ ਜਿੰਦੇ ਮਾਰ ਦਾਂਗੇ। ਜਿੰਨਾ ਚਿਰ ਤੁਹਾਡੀ ਸਰਕਾਰੀ ਖਰੀਦ ਨਹੀਂ ਹੋਊਗੀ, ਆਪਾਂ ਓਨਾ ਚਿਰ ਮੰਡੀਆਂ ਦੇ ਗੇਟ ਨਹੀਂ ਖੋਲਾਂਗੇ। ਪਰ ਬਦਕਿਸਮਤੀ ਸਾਡੇ ਕਿਸਾਨ ਜਿਹੜੇ ਆ, ਬਿਲਕੁਲ ਆੜ੍ਹਤੀਆਂ ਦੇ ਨਾਲ।
ਅਸੀਂ ਹੁਣ ਸ਼ੁਰੂਆਤ ਦੇ ਵਿੱਚ ਜੀ ਨਾਲੋਂ ਨਾਲ ਹੀ ਕਰਦੇ ਜਾਵਾਂਗੇ। ਮੈਂ ਹੁਣ ਬੁਲਾਰਿਆਂ ਨੂੰ ਇੱਕ ਬੇਨਤੀ ਕਰਦਾ ਕਿ ਤੁਸੀਂ ਆਪਣਾ ਜ਼ਿਆਦਾ ਲੰਮਾ ਨਹੀਂ, ਪ੍ਰਧਾਨ ਜੀ ਸਾਡੇ ਕੋਲ ਬਹੁਤ ਐਡਵਾਂਸ ਨਹੀਂ ਕਹਿ ਸਕਦਾ ਮੈਂ ਕਿ ਅਸੀਂ ਬਾਰਾਂ ਵਜੇ ਕਿਹਾ ਸੀ ਪ੍ਰਧਾਨ ਸਾਹਿਬ।
ਜੇ ਸਹੀ ਅਰਥਾਂ 'ਚ ਦੇਖਿਆ ਜਾਏ ਤਾਂ ਕੋਆਪਰੇਟਿਵਸ ਖੇਤੀ ਕਰਨ ਵਾਲਿਆਂ ਲਈ ਇੱਕ ਜੀਵਨ ਰੇਖਾ ਹੈ। ਅਨਫੋਰਚੂਨੇਟਲੀ ਸਾਨੂੰ ਕੋਆਪਰੇਟਿਵ ਦਾ ਮਤਲਬ ਵੀ ਨਹੀਂ ਸਮਝਾਇਆ ਗਿਆ। ਮੈਨੂੰ ਯਾਦ ਹੈ, ਮੈਂ ਇੱਕ ਵਾਰੀ ਸੁਰਜੀਤ ਸਿੰਘ ਬਰਨਾਲੇ ਦੀ ਸਰਕਾਰ ਵੇਲੇ ਇੱਕ ਕੋਆਪਰੇਟਿਵ ਮੂਵਮੈਂਟ ਅਫਸਰਾਂ ਦੇ ਹੱਥ 'ਚ ਜਾ ਵੜੀ, ਇਹ ਬਿਊਰੋਕਰੈਟਿਕ ਮੂਵਮੈਂਟ ਹੋ ਗਈ। ਇਹ ਕਾਨੂੰਨ 'ਚ ਬਹੁਤ ਖਾਮੀਆਂ ਨੇ, ਕੋਆਪਰੇਟਿਵ ਐਕਟ ਬਦਲਣ ਵਾਲਾ। ਇਹ ਕਿਉਂ ਸਫਲ ਹੋਈ? ਲੋਕਾਂ ਨੇ ਉਸ ਕੋਆਪਰੇਟਿਵ ਨੂੰ ਆਪਣੀ ਕੋਆਪਰੇਟਿਵ ਸਮਝਿਆ। ਜਿਹੜੇ ਉੱਥੇ ਕੰਮ ਕਰਦੇ ਨੇ ਉਹਨਾਂ ਨੂੰ
ਸਰਦਾਰ ਬਲਬੀਰ ਸਿੰਘ ਰਾਜੇਵਾਲ, ਸਰਦਾਰ ਕੁਲਵਿੰਦਰ ਸਿੰਘ ਮਠੋਲਾ, ਸਰਦਾਰ ਸੁਖਦੇਵ ਸਿੰਘ ਜੀ ਬਲਾਕ ਪ੍ਰਧਾਨ ਡੇਰਾ ਬਾਬਾ ਨਾਨਕ। ਵਾਹਿਗੁਰੂ ਜੀ ਕਾ
ਅਗਲੇ ਲਓ ਲਓ।
ਜੋਗਾ ਸਿੰਘ।
ਅਗਲੇ।
ਓਏ ਆਹ ਤੇ ਤਿੰਨ ਬੰਦੇ ਯਾਰ ਵਿੱਚ ਆਈ ਜਾਂਦੇ। ਆ ਵੀਰ ਜੀ।
ਇਸ ਤਰ੍ਹਾਂ ਭਈ ਇੱਕ ਡੇਰਾ ਬਾਬਾ ਨਾਨਕ ਦੀ ਇੱਕ cooperative society, cooperative agriculture society ਸਮਰਾਏ ਦੀ ਚ ਦਸ ਕਰੋੜ ਰੁਪਏ ਦਾ ਗਬਨ ਸੀ। ਗਬਨ ਪਿੰਡ ਸੁਸਾਇਟੀ ਦੇ ਸੈਕਟਰੀ ਤੇ ਕੁਝ ਅਫਸਰ ਰਲ ਕੇ ਕਰ ਗਏ ਸੀ। ਇਹ ਬਹੁਤ ਵੱਡਾ ਉਪਰਾਲਾ ਕੀਤਾ ਇਹਨਾਂ ਨੇ, ਪੰਦਰਾਂ ਮਹੀਨੇ ਚੌਵੀ ਦਿਨ ਲਗਾਤਾਰ ਇੱਥੇ ਧਰਨਾ ਦੇ ਕੇ ਅੱਜ ਉਹਨਾਂ ਸਾਰੇ ਕਿਸਾਨਾਂ ਨੂੰ ਜਿਨ੍ਹਾਂ ਦੇ ਜੁੰਮੇ ਉਹਨਾਂ ਨੇ ਨਜਾਇਜ਼ ਕਰਜ਼ਾ ਸ਼ੋਅ ਕੀਤਾ ਹੋਇਆ ਸੀ ਸੀ ਪੈਸੇ ਲੈ ਗਏ ਸੀ ਮੁਲਾਜ਼ਮ ਤੇ।
ਅਫਸਰ ਲੁੱਟ ਕੇ ਅੱਜ ਉਹਨਾਂ ਦੇ ਕਲੀਅਰੈਂਸ ਸਰਟੀਫਿਕੇਟ ਉਹਨਾਂ ਨੂੰ ਲੈ ਕੇ ਦਿੱਤੇ ਹੈ। ਤੇ ਇਹ ਪਹਿਲੀ ਵਾਰੀ ਪੰਜਾਬ 'ਚ ਹੋਇਆ। ਅੱਜ ਕੋਆਪਰੇਟਿਵ ਜਿਹੜੀ ਹੈ, ਇਹ ਮੈਂ ਸਮਝਦਾ ਲਾਈਫ ਲਾਈਨ ਹੈ ਕਿਸਾਨੀ ਦੀ। ਕਿਸਾਨਾਂ ਨੂੰ ਸਮਝਣਾ ਚਾਹੀਦਾ ਵੀ ਉਹ ਇਹ ਕੋਆਪਰੇਟਿਵ ਅਦਾਰਿਆਂ ਦੇ ਮਾਲਕ ਨੇ, ਜਿਹੜੇ ਮੁਲਾਜ਼ਮ ਨੇ ਇਹ ਤਾਂ ਉਹਨਾਂ ਦੇ ਨੌਕਰ ਨੇ। ਜਦੋਂ ਇਹ ਸਮਝ ਲਿਆ ਔਰ ਠੀਕ ਪਹਿਰਾ ਦੇਣਾ ਸ਼ੁਰੂ ਕਰਤਾ ਤਾਂ ਫਿਰ ਕਿਸਾਨਾਂ ਨਾਲ ਠੱਗੀ ਨਹੀਂ ਹੋਏਗੀ। ਉਠਾ ਦਿੱਤਾ ਜੀ ਅੱਜ ਜਦੋਂ ਸਾਰਾ ਮੋਰਚਾ ਹੀ ਜਿੱਤ ਲਿਆ, ਸਾਰਿਆਂ ਦੇ ਸਾਰਿਆਂ ਨੂੰ ਕਲੀਅਰੈਂਸ ਸਰਟੀਫਿਕੇਟ ਮਿਲ ਗਏ ਕਿਸਾਨਾਂ ਨੂੰ ਜਿਹੜੇ ਹਿੱਸੇਦਾਰ ਸੀ, ਤੇ ਫਿਰ ਧਰਨਾ ਇਹ ਤੋਂ ਅੱਗੇ ਕੋਈ ਤੁਕ ਨਹੀਂ ਸੀ, ਉਹਨੂੰ ਅੱਜ ਉਠਾਇਆ। ਬੜਾ ਖੁਸ਼ੀ ਖੁਸ਼ੀ ਸਾਰਿਆਂ ਨੂੰ ਜਿੱਤ ਦੇ ਡੰਕੇ ਵਜਾਉਂਦੇ ਕਿਸਾਨ ਆਪਣੇ ਘਰਾਂ ਨੂੰ ਜਾ ਰਹੇ ਨੇ।
ਰਾਜ ਰਾਜੇਵਾਲ ਸਾਹਿਬ, ਸਰਹੱਦਾਂ ਦੇ ਉੱਤੇ ਉਹ ਕਿਸਾਨਾਂ ਦਾ ਧਰਨਾ ਜਿਹੜੇ ਆ ਜਾਂ ਸੰਘਰਸ਼ ਆ, ਉਹ ਅੱਗੇ ਵਧ ਰਿਹਾ ਕੀ?
ਦੇਖੋ, ਮੈਂ ਸਮਝਦਾ ਵੀ ਕੇਂਦਰ ਸਰਕਾਰ ਜਿਹੜੀ ਹੈ ਪੰਜਾਬ ਦੇ ਲੋਕਾਂ ਨਾਲ ਇਨਸਾਫ ਨਹੀਂ ਕਰ ਰਹੀ।
ਜੀ ਜੀ।
ਪੰਜਾਬ ਹਰ ਲੜਾਈ ਦੇ ਵਿੱਚ ਮੋਹਰੀ ਰਿਹਾ, ਚਾਹੇ ਦੇਸ਼ ਦੀ ਆਜ਼ਾਦੀ ਦੀ ਲੜਾਈ ਹੋਵੇ, ਚਾਹੇ ਦੇਸ਼ ਦਾ ਢਿੱਡ ਭਰਨ ਦੀ ਲੜਾਈ ਹੋਵੇ, ਚਾਹੇ ਬਾਰਡਰ ਤੇ ਲੜਨ ਦੀ ਲੜਾਈ ਹੋਵੇ, ਪੰਜਾਬ ਨੇ ਹਮੇਸ਼ਾ ਮੋਹਰੀ ਰੋਲ ਅਦਾ ਕੀਤਾ ਹੈ।
ਜੀ ਜੀ। ਜੀ ਜੀ।
ਇਸੇ ਤਰ੍ਹਾਂ ਤਿੰਨ ਕਾਨੂੰਨਾਂ ਦੀ ਲੜਾਈ ਵੇਲੇ ਵੀ ਪੰਜਾਬ ਹੀ ਮੋਹਰੀ ਸੀ ਔਰ ਜਿਹੜੇ ਪੰਜਾਬ ਤੋਂ ਬਾਹਰੋਂ ਲੋਕ ਆਉਂਦੇ ਸੀ ਉਹ ਵੀ ਬੇਸਿਕਲੀ ਪੰਜਾਬੀ ਸੀ, ਚਾਹੇ ਉੱਤਰਾਖੰਡ ਤੋਂ ਸੀ, ਹਰਿਆਣੇ ਚੋਂ ਸੀ, ਪੰਜਾਬੀ ਕਿਸਾਨ ਨੇ ਜਿਹੜੇ ਉੱਥੇ ਸੈਟਲ ਹੋਏ ਉਹ ਉਹ ਸੀ।
ਜੀ ਜੀ।
ਤੇ ਪੰਜਾਬੀਆਂ ਨੂੰ ਗੁਰੂ ਸਾਹਿਬ ਨੇ ਗੁੜ੍ਹਤੀ ਵਿੱਚ ਕੁਰਬਾਨੀ ਦਾ ਮਾਦਾ ਬਖਸ਼ਿਆ। ਇਸ ਕਰਕੇ ਕੇਂਦਰ ਇਹ ਤੋਂ ਚਿੜਿਆ ਹੋਇਆ।
ਜੀ ਜੀ।
ਉਹ ਚਿੜ ਕੇ ਜਿਹੜੀਆਂ ਮੰਗਾਂ ਉਹਨਾਂ ਨੇ ਸਾਨੂੰ ਉਸ ਵੇਲੇ ਉੱਠਣ ਵੇਲੇ ਵਾਅਦਾ ਕੀਤਾ ਸੀ ਵੀ ਐਮਐਸਪੀ ਦਾ ਕਾਨੂੰਨ ਦੇਵਾਂਗੇ, ਸਵਾਮੀਨਾਥਨ ਕਮਿਸ਼ਨ ਰਿਪੋਰਟ ਲਾਗੂ ਕਰਾਂਗੇ, ਉਹ ਤੋਂ ਹੁਣ ਉਹ ਭੱਜੇ ਨੇ।
ਜੀ ਜੀ।
ਤੇ ਜੇ ਕਿਸਾਨ ਇਹ ਮੰਗਦੇ ਨੇ ਤਾਂ ਉਹਨਾਂ ਉਹਨਾਂ ਨਾਲ ਜ਼ਿਆਦਤੀ ਕਰਦੇ ਨੇ। ਇਹ ਡੈਮੋਕ੍ਰੇਸੀ ਲਈ ਇਹ ਠੀਕ ਨਹੀਂ। ਡੈਮੋਕ੍ਰੈਟਿਕ ਰਾਈਟ ਹੈ ਲੋਕਾਂ ਦਾ ਪੀਸਫੁਲ ਪ੍ਰੋਟੈਸਟ ਕਰਨਾ, ਤੇ ਜੇ ਸਰਕਾਰ ਮੰਗਾਂ ਮੰਨ ਲਏ ਫਿਰ ਉਹ ਜ਼ਰੂਰੀ ਹੈ ਉਹਨਾਂ ਨੇ ਉੱਥੇ ਬੈਠਣਾ?
ਜੀ ਜੀ।
ਇਹ ਇਹਦੀ ਤਾਂ ਜਿੰਨੀ ਨਿੰਦਾ ਹੋਏ ਥੋੜ੍ਹੀ ਹੈ।
ਰਾਜੇਵਾਲ ਸਾਹਿਬ, ਪੈਰੋ ਪੈਰ ਜਿਹੜੀ ਪੰਜਾਬ ਦੇ ਵਿੱਚ ਜਿੱਥੇ
ਸਹੀ ਸਹੀ ਮਾਇਨਿਆਂ ਵਿੱਚ ਪੰਜਾਬ ਵਿੱਚ ਸਰਕਾਰ ਨਾਂ ਦੀ ਚੀਜ਼ ਹੈ ਹੀ ਨਹੀਂ।
ਜੀ ਜੀ।
ਕੋਈ ਆਪਣੀ ਜ਼ਿੰਮੇਵਾਰੀ ਨਹੀਂ ਸਮਝਦਾ, ਲੋਕ ਆਪ ਮੁਹਾਰਾ ਸਭ ਕੁਝ ਹੋ ਗਿਆ। ਜਦ ਖਸਮ ਗੁਸਾਈ ਕੋਈ ਨਾ ਹੋਵੇ ਤਾਂ ਇਹੋ ਕੁਝ ਹੁੰਦਾ ਹੈ। ਤੋ ਜਿਹੜੇ ਇਹ ਅਸੀਂ ਲੋਕਾਂ ਨੇ ਬਦਲਾਅ ਦੇ ਨਾਂ ਤੇ ਲਿਆਂਦੇ ਸੀ, ਸ਼ਾਇਦ ਵਾਰ-ਵਾਰ ਅਹਿਸਾਸ ਕਰਵਾ ਰਹੇ ਨੇ ਲੋਕਾਂ ਨੂੰ ਵੀ ਤੁਸੀਂ ਉਹਨਾਂ ਨੂੰ ਲਿਆ ਕੇ ਬੜੀ ਵੱਡੀ ਭੁੱਲ ਕੀਤੀ ਹੈ।
ਜੀ ਜੀ।
ਉਹਨਾਂ ਨੇ ਇੱਕੋ ਕੰਮ ਸਿੱਖਿਆ ਵੀ ਪੈਸੇ ਕਿਵੇਂ ਬਣਾਉਣੇ ਨੇ, ਇਹ ਤੋਂ ਵੱਧ ਉਹਨਾਂ ਨੂੰ ਉਹਨਾਂ ਨੇ ਕੁਝ ਸਿੱਖਿਆ ਹੀ ਨਹੀਂ। ਕਿਸੇ ਦਾ ਕਿਸੇ ਆਪਣੇ ਮਹਿਕਮੇ ਦੇ ਉੱਤੇ ਕੋਈ ਪਕੜ ਨਹੀਂ, ਨਾ ਕੋਈ ਉਹਨੂੰ ਜ਼ਿੰਮੇਵਾਰੀ ਨਾਲ ਨਿਭਾ ਰਿਹਾ।
ਜੀ ਜੀ।
ਪੰਜਾਬ ਦੇ ਲੋਕ ਸਫਰ ਕਰ ਰਹੇ ਨੇ।
ਜੀ, ਨਸ਼ਿਆਂ ਦਾ ਬੋਲਬਾਲਾ ਅੱਗੇ ਨਾਲੋਂ ਵੀ ਸਿਖਰਾਂ 'ਤੇ ਜ਼ਿਆਦਾ।
ਇਸ ਇਸੇ ਇਸੇ ਕਰਕੇ ਨਾ ਵੀ ਸਰਕਾਰ ਨਹੀਂ ਹੈ। ਜੇ ਸਰਕਾਰ ਹੋਵੇ ਤਾਂ ਉਹਨੂੰ ਲੋਕਾਂ ਦੀ ਚਿੰਤਾ ਹੋਵੇ, ਜੇ ਲੋਕਾਂ ਦੀ ਸਰਕਾਰ ਚਿੰਤਾ ਕਰੇ ਤਾਂ ਇਹ ਮਸਲਿਆਂ ਤੇ ਕਾਬੂ ਪਾਇਆ ਜਾ ਸਕਦਾ। ਪਰ ਸਰਕਾਰ ਕਿਉਂਕਿ ਹੈ ਹੀ ਨਹੀਂ ਇੱਥੇ, ਤਾਂ ਐਵੇਂ ਕਾਗਜ਼ਾਂ ਵਿੱਚ ਸਰਕਾਰ ਹੈ, ਪ੍ਰੈਕਟੀਕਲੀ ਤਾਂ ਕਿਤੇ ਦਿਖਾਈ ਨਹੀਂ ਪੈਂਦੀ।
ਅੱਜ ਦੇ ਸੰਘਰਸ਼ ਦੀ
ਸਾਰੇ ਪੰਜਾਬ ਦੇ ਕਿਸਾਨਾਂ ਨੂੰ ਇਹ ਕੋਆਪਰੇਟਿਵ ਤੁਹਾਡੀ ਜੀਵਨ ਰੇਖਾ ਹੈ।
ਜੀ ਜੀ।
ਕੋਆਪਰੇਟਿਵ ਅਦਾਰਿਆਂ ਨੂੰ ਤੁਸੀਂ ਆਪਣੇ ਸਮਝੋ। ਇਹ ਜਿਹੜੇ ਉੱਥੇ ਕੰਮ ਕਰਦੇ ਨੇ, ਮੁਲਾਜ਼ਮ ਨੇ, ਅਫਸਰ ਨੇ, ਤੁਹਾਡੇ ਨੌਕਰ ਨੇ।
ਇਹ ਤੁਹਾਡੀ ਸੇਵਾ ਲਈ ਨੇ। ਜਦ ਤੁਸੀਂ ਇਹਨਾਂ ਨੂੰ ਅਫਸਰ ਸਾਹਿਬ ਬਣਾ ਲਿਆ, ਫਿਰ ਇਹ ਭੂਤਰ ਜਾਂਦੇ ਨੇ ਔਰ ਤੁਹਾਨੂੰ ਪਤਾ ਨਹੀਂ। ਇੱਕ ਤਾਂ ਮੇਰੀ ਬੇਨਤੀ ਹੈ ਵੀ ਜਦੋਂ ਤੁਸੀਂ ਕੋਆਪਰੇਟਿਵ ਸੁਸਾਇਟੀ ਤੋਂ ਲੋਨ ਵੀ ਲੈਂਦੇ ਹੋ, ਆਪਣੀ ਪਾਸਬੁੱਕ, ਆਪਣੀ ਚੈੱਕ ਬੁੱਕ ਇਹਨਾਂ ਦੇ ਹਵਾਲੇ ਬਿਲਕੁਲ ਨਾ ਕਰੋ, ਉਹ ਆਪਣੇ ਕੋਲ ਰੱਖੋ। ਜਦੋਂ ਪੈਸੇ ਕਢਾਉਣੇ ਨੇ, ਆਪਣਾ ਚੈੱਕ ਕੱਟ ਕੇ ਆਪ ਜਾ ਕੇ ਕਢਾਓ। ਨੱਬੇ ਪਰਸੈਂਟ ਕੇਸਿਸ ਇਹਦੇ ਨਾਲ ਹੀ ਕੰਟਰੋਲ ਹੋ ਜਾਣਗੇ। ਆਮ ਤੌਰ ਤੇ ਸੁਸਾਇਟੀਆਂ 'ਚ ਬਹੁਤੇ ਗਬਨ ਉਦੋਂ ਹੋਏ ਨੇ ਜਦੋਂ ਅਸੀਂ ਸੈਕਟਰੀ ਦੇ ਕੋਲੇ ਪਾਸਬੁੱਕ ਪਈ ਹੈ, ਉਹਦੇ ਕੋਲੇ ਚੈੱਕ ਬੁੱਕ ਪਈ ਹੈ, ਦਸਤਖਤ ਕਰਕੇ ਰੱਖਿਆ, ਉਹ ਖਾ ਜਾਂਦੇ ਨੇ।